Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦਿਸ਼ਟ ਸ਼ਿਮਲਾ ਮਿਰਚ ਆਲੂ ਨਿਊਟਰੀ ਦੀ ਸਬਜ਼ੀ ਚਟਪਟੀ। ਆਪਾਂ ਇਹਦੇ ਵਿੱਚ ਅਚਾਰ ਵੀ ਪਾਵਾਂਗੇ, ਮਸਾਲਾ ਅਚਾਰ ਦਾ। ਇਸ ਨੂੰ ਅਚਾਰੀ ਸ਼ਿਮਲਾ ਮਿਰਚ ਵੀ ਬੋਲ ਸਕਦੇ ਹਾਂ। ਖਾਣੇ 'ਚ ਬਹੁਤ ਸਵਾਦ ਲੱਗਦੀ ਹੈ। ਲਓ ਜੀ, ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਸ਼ਿਮਲਾ ਮਿਰਚ ਲੈ ਲਈ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਕੇ ਰੱਖ ਲਈ। ਆਲੂ ਕੱਟ ਲਏ, ਨਿਊਟਰੀ ਭਿਉਂ ਕੇ ਰੱਖ ਲਈ ਸੀਗੀ, ਫਿਰ ਨਿਚੋੜ ਕੇ ਬਾਹਰ ਕੱਢ ਲਈ। ਪਿਆਜ਼ ਲੈ ਲਏ, ਟਮਾਟਰ ਲੈ ਲਿਆ, ਮਿਰਚਾਂ ਲੈ ਲਈਆਂ ਹਰੀਆਂ, ਲਸਣ ਲੈ ਲਿਆ, ਅੰਬ ਦਾ ਅਚਾਰ ਦਾ ਜਿਹੜਾ ਮਸਾਲਾ ਹੁੰਦਾ ਉਹ ਲੈ ਲਿਆ। ਪਹਿਲਾਂ ਆਪਾਂ ਕੁੱਟ ਲਾਂਗੇ ਇਹਨਾਂ ਨੂੰ, ਲਸਣ ਕੁੱਟ ਲਾਂਗੇ, ਹਰੀ ਮਿਰਚ ਕੁੰਡੀ 'ਚ ਕੁੱਟਾਂਗੇ, ਕੁੰਡੀ 'ਚ ਬਹੁਤ ਸਵਾਦ ਬਣਦੀ ਹੈ। ਫਿਰ ਸਬਜ਼ੀ ਕੁੱਟ ਕੇ ਬਣਾਵਾਂਗੇ ਜੇ। ਚੰਗੀ ਤਰ੍ਹਾਂ ਕੁੱਟ ਲਾਂਗੇ ਆਪਾਂ ਸਮਾਰ ਕੇ। ਲਓ ਜੀ, ਇਹ ਕੁੱਟ ਹੋ ਗਿਆ ਆਪਣਾ ਲਸਣ ਤੇ ਮਿਰਚਾਂ। ਕੜਾਹੀ 'ਚ ਤੇਲ ਪਾਵਾਂਗੇ ਸਰ੍ਹੋਂ ਦਾ। ਤੇਲ ਜਦ ਪੱਕ ਗਿਆ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਇਹ 'ਚ ਪਿਆਜ਼ ਪਾ ਲੈਣੇ ਆ। ਘੱਟ ਕਰ ਲੈਣੀ ਹੈ ਗੈਸ। ਪਿਆਜ਼ ਭੁੰਨ ਲਾਂਗੇ। ਪਿਆਜ਼ਾਂ ਨੂੰ ਭੁੰਨ ਲਾਂਗੇ, ਥੋੜ੍ਹਾ ਗੈਸ ਘੱਟ ਕਰ ਲਾਂਗੇ। ਜਦੋਂ ਥੋੜ੍ਹੇ ਜਿਹੇ ਸੋਫਟ ਜਿਹੇ ਹੋ ਗਏ ਪਿਆਜ਼, ਫਿਰ ਆਪਾਂ ਪੇਸਟ ਪਾ ਲਾਂਗੇ ਮਿਰਚਾਂ ਦਾ ਅਤੇ ਲਸਣ ਦਾ। ਅਦਰਕ ਵੀ ਵਿੱਚੇ ਕੁੱਟ ਲਿਆ ਸੀਗਾ। ਹੁਣ ਭੁੰਨ ਲਾਂਗੇ ਸਵਾਰ ਕੇ ਚੰਗੀ ਤਰ੍ਹਾਂ। ਹੁਣ ਆਪਾਂ ਹਲਦੀ ਪਾ ਦਾਂਗੇ ਪਹਿਲਾਂ। ਹਲਦੀ ਐਡ ਕਰਕੇ ਫਿਰ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਕਲਰ ਬਹੁਤ ਸੋਹਣਾ ਆਉਂਦਾ ਫਿਰ ਹਲਦੀ ਆਪਾਂ ਪਹਿਲਾਂ ਪਾ ਲੈਂਦੇ ਹਾਂ ਜਦੋਂ। ਮਿਰਚਾਂ ਪਾ ਲਾਂਗੇ ਥੋੜ੍ਹੀ ਜਿਹੀਆਂ ਲਾਲ, ਅੱਧਾ ਕੁ ਚਮਚਾ। ਧਨੀਆ ਪਾਊਡਰ ਪਾ ਲਿਆ, ਕੁੱਟਿਆ ਹੋਇਆ ਧਨੀਆ ਪਾ ਲਿਆ। ਹੁਣ ਆਪਾਂ ਪਹਿਲਾਂ ਆਲੂ ਐਡ ਕਰ ਦਾਂਗੇ ਇਹਦੇ ਵਿੱਚ।
ਆਲੂਆਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਨਮਕ ਪਾ ਲਾਂਗੇ। ਨਮਕ ਨਾਲ ਆਲੂ ਸੌਫਟ ਹੋ ਜਾਂਦੇ ਆ, ਜਲਦੀ ਭੁੱਜ ਜਾਂਦੇ ਆ। ਫਿਰ ਢੱਕ ਕੇ ਰੱਖ ਦਾਂਗੇ, ਥੋੜ੍ਹਾ ਗੈਸ ਘੱਟ ਕਰਕੇ ਨਾ ਢੱਕ ਦਾਂਗੇ। ਲਓ, ਆਪਣੇ ਅੱਸੀ ਕੁ ਪਰਸੈਂਟ ਭੁੱਜ ਗਏ ਆਲੂ। ਹੁਣ ਆਪਾਂ ਨਿਊਟਰੀ ਪਾ ਲਾਂਗੇ ਇਹਦੇ ਵਿੱਚ, ਅਚਾਰ ਦਾ ਮਸਾਲਾ ਪਾ ਲਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ ਸਬਜ਼ੀ ਦਾ। ਟਮਾਟਰ ਐਡ ਕਰ ਲਾਂਗੇ ਕੱਟ ਕੇ ਛੋਟਾ ਛੋਟੇ ਟੁਕੜੇ। ਥੋੜ੍ਹਾ ਜਿਹਾ ਨਮਕ ਹੋਰ ਪਾ ਲਾਂਗੇ, ਨਮਕ ਪਹਿਲਾਂ ਘੱਟ ਪਾਇਆ ਸੀਗਾ। ਨਮਕ ਆਪਣੇ ਸਵਾਦ ਅਨੁਸਾਰ ਹੀ ਪਾਉਣਾ ਚਾਹੀਦਾ। ਹੁਣ ਆਪਣੇ ਨਿਊਟਰੀ ਅਤੇ ਆਲੂ ਨੱਬੇ ਕੁ ਪਰਸੈਂਟ ਪੱਕ ਗਏ। ਹੁਣ ਆਪਾਂ ਸ਼ਿਮਲਾ ਮਿਰਚ ਐਡ ਕਰ ਦਾਂਗੇ। ਸ਼ਿਮਲਾ ਮਿਰਚ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਸਾਲੇ 'ਚ ਭੁੰਨ ਲਾਂਗੇ। ਗਰਮ ਮਸਾਲਾ ਪਾ ਲਾਂਗੇ। ਇੱਕ ਚਮਚਾ ਗਰਮ ਮਸਾਲੇ ਦਾ ਆਪਾਂ ਨੇ ਐਡ ਕਰ ਲਿਆ। ਢੱਕ ਕੇ ਰੱਖ ਦਾਂਗੇ ਪੰਜ ਕੁ ਮਿੰਟ ਘੱਟ ਗੈਸ ਕਰਕੇ।
ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਅਚਾਰੀ ਸਬਜ਼ੀ, ਆਪਾਂ ਨੇ ਅਚਾਰ ਵੀ ਰੱਖ ਲਿਆ ਨਾਲ। ਲੱਛਾ ਪਰੌਂਠਾ ਬਣਾਇਆ ਜੀ ਨਾਲ। ਆਪ ਵੀ ਬਣਾਓ, ਆਪ ਵੀ ਖਾਓ। ਜੇ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਜੀ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।